ਤੇ ਲਓ ਜੀ ਅਵਤਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰਿਓ, ਸ਼ੇਅਰ ਕਰਿਓ, ਕਮੈਂਟ ਬਾਕਸ ਕਰਿਓ। ਹੁਣ ਮੈਂ ਜਾ ਰਿਹਾ ਕੁਝ ਖਾਣ।
ਖਾਣ। ਲਓ ਜੀ, ਅਵਤਾਰ ਦੇ ਪਾਪਾ ਆ ਗਏ। ਅਵਤਾਰ ਦੇ ਪਾਪਾ, Sorry sorry.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਪਾਪਾ ਹੀ ਆ। ਉਹ ਮੇਰਾ ਪੁੱਤ ਹੈ।
ਅਵਤਾਰ ਦੇ ਪਾਪਾ ਨਹੀਂ, ਫਤਿਹ ਦੇ ਪਾਪਾ ਆ ਗਏ ਨੇ। ਤੇ ਫਤਿਹ ਹੁਣ ਬਹੁਤ ਬਹੁਤ ਜ਼ਿਆਦਾ ਖੁਸ਼ ਹੈ ਕਿ ਪਾਪਾ ਹੁਣ ਮੈਨੂੰ ਲੈ ਕੇ ਚੱਲੇ ਨੇ।
ਇਹ ਮੇਰਾ ਸ਼ੇਰ ਹੈ, ਸ਼ੇਰ। ਇਹ ਵੀ ਤਾਂ ਸਵੇਰ ਦਾ ਮੈਨੂੰ ਉਡੀਕਦਾ ਸੀਗਾ ਕਿ
KFC।
ਸਵੇਰ ਦਾ ਉਡੀਕਦਾ ਸੀ।
ਮੈਨੂੰ ਕਹਿੰਦੇ ਪਾਪਾ ਕਦੋਂ ਆਉਂਗੇ, ਕਦੋਂ ਆਉਂਗੇ।
ਹਾਂ
ਬੱਚੇ ਨੂੰ ਉਡੀਕ ਹੁੰਦੀ ਹੈ। ਤੇ ਅੱਜ ਮੈਂ ਆਪਣੇ ਸ਼ੇਰ ਨੂੰ ਲੈ ਕੇ ਚੱਲਿਆ।
ਹਾਂ, ਸ਼ੇਰ ਨੂੰ ਗਿੱਦੜ ਬਣਾਉਣਾ ਹੈ।
ਸ਼ੇਰ ਨੂੰ ਪਾਵਾਂਗੇ ਬੱਕਰੀਆਂ।
ਸ਼ੇਰ ਨੂੰ ਉਹ ਖਾਣਗੇ ਸ਼ਿਕਾਰ।
ਸ਼ਿਕਾਰ, ਸ਼ੇਰ ਸ਼ਿਕਾਰ ਕਰਨ ਚੱਲਿਆ ਹੈ।
ਚਲੋ ਚੱਲੀਏ।
ਸ਼ੇਰ ਸ਼ਿਕਾਰ ਕਰਨ ਚੱਲਿਆ।
ਹਾਂ, ਚਲੋ।
ਚਲੋ, ਤੇ ਮੈਂ ਜਾ ਰਹੀ ਹਾਂ ਨਾਲ, ਦਮਨ ਨਹੀਂ ਜਾ ਰਹੀ ਕਿਉਂਕਿ ਦਮਨ ਦੇ ਟਿਊਸ਼ਨ ਦਾ ਕੰਮ ਹੈ, ਉਹ ਕਹਿੰਦੀ ਮੈਂ ਘਰੇ ਰਹੂੰਗੀ। ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਟਾਈਮ ਹੋ ਗਿਆ ਜੀ 7:30 ਵਜੇ ਦਾ ਤੇ ਅਸੀਂ ਚੱਲੇ ਹਾਂ ਫਤਿਹ ਨੂੰ ਲੈ ਕੇ, ਕਿ ਫਤਿਹ ਬਹੁਤ ਜਿੱਦ ਪਿਆ ਸੀ ਕਿ ਮੈਂ ਜਾਣਾ ਹੀ ਜਾਣਾ, ਮੈਂ ਜਾਣਾ ਹੀ ਜਾਣਾ। ਤੇ ਬਸ ਮੈਂ ਤੇ ਅਵਤਾਰ ਲੈ ਕੇ ਚੱਲੇ ਹਾਂ। ਬਣੇ ਰਹੋ ਵਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਵਲੌਗ ਕਰਦੇ ਆ ਕੰਟੀਨਿਊ। ਤੇ ਗਰਮੀ ਇੰਨੀ ਹੋਈ ਪਈ ਨਾ, ਕੁਝ ਵੀ ਕਰਨ ਨੂੰ ਦਿਲ ਨਹੀਂ ਕਰਦਾ। ਮੈਂ ਨਾ ਮਸਾਂ ਤਿਆਰ ਹੋਈ ਹਾਂ, ਮੇਰਾ ਦਿਲ ਨਹੀਂ ਕਰਨ ਡਿਆ ਤਿਆਰ ਹੋਣ ਨੂੰ। ਤੇ ਮੈਂ ਕਿਹਾ ਚਲੋ ਜਾਣਾ। ਤੇ ਫੋਨ ਮੇਰੇ ਦੀ ਬੈਟਰੀ ਵੀ ਹੈ ਨਹੀਂ। ਆ ਕੂਲਰ ਬੰਦ ਕਰਦਾ, ਅੰਦਰ ਬਹਿਣਾ ਦਮਨ ਤੁਸੀਂ। ਤੇ ਇੱਧਰ ਆਪਾਂ ਜੀ ਕੂਲਰ ਕਰ ਦਿੰਦੇ ਆ ਬੰਦ। ਤੇ ਟਾਈਮ ਵੀ ਕਾਫੀ ਹੋ ਗਿਆ, ਲੇਟ ਹੋ ਜਾਣਾ। ਤੇ ਜੇ ਗੱਡੀ ਖਰਾਬ ਹੋ ਗਈ ਹੈ, ਟੋਚਨ ਪਾਊਗਾ ਕੌਣ?
ਟੋਚਨ। ਉਹ ਫੜਨਾ
ਓ ਚੱਲ ਚੱਲ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਆ ਕਿਵੇਂ ਟੁੱਟ ਗਿਆ ਫਰਸ਼ ਦਾ
ਕੀ ਪਤਾ।
ਹੈਂ?
ਮੈਂ ਅੱਗੇ ਬੈਠੂੰਗਾ।
ਚੱਲ ਤੁਸੀਂ ਅੱਗੇ ਬਹਿ ਜਾਓ, ਮੈਂ ਪਿੱਛੇ ਬਹਿ ਜਾਣੀ ਆ। ਜਾਂ ਮੈਂ ਅੱਗੇ ਬਹਿਣਾ। ਏਸੀ ਚਲਾ ਲਿਆ ਫਤਿਹ?
ਹਾਂਜੀ।
ਹੈਂ, ਚਲੋ ਠੀਕ ਹੈ। ਕਹਿੰਦਾ ਦੇਖ ਲਓ ਅੱਜ ਮੇਰੀ ਸੀਟ ਇਹਨੇ ਲੈ ਲਈ। ਹੈਂ ਹੈਂ, ਮੇਰੀ ਸੀਟ ਪਿੱਛੇ ਆ।
ਨਹੀਂ, ਸਾਡੀ ਸੀਟ ਪਿੱਛੇ ਹੈ।
ਜੇ ਫਤਿਹ ਗੱਡੀ ਖਰਾਬ ਹੋ ਗਈ ਫਿਰ ਅਸੀਂ ਕੀ ਕਰਾਂਗੇ? ਵਾਹਿਗੁਰੂ ਦਾ ਨਾਂ ਲਓ।
ਵਾਹਿਗੁਰੂ।
ਵਾਹਿਗੁਰੂ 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 ਕਰਦੇ ਜਾਓ।
ਹਾਂ, ਫਿਰ ਨਹੀਂ ਖਰਾਬ ਹੁੰਦੀ। ਚਲੋ ਜੀ, ਫਤਿਹ ਨੂੰ ਲੈ ਕੇ ਚੱਲੇ ਹਾਂ ਅਸੀਂ।
ਓ ਵਾਹਿਗੁਰੂ, ਬੜੀ ਆ ਗਰਮੀ ਹੈ ਯਾਰ ਇਹਦੇ ਵਿੱਚ ਹੈ।
ਮੰਮਾ ਅੱਗੇ ਮੈਂ ਕਰ ਰਿਹਾ।
ਬਹੁਤ ਬੁਰਾ ਹਾਲ ਹੈ ਯਾਰ, ਧੁੱਪੇ ਤਾਂ ਖੜੀ ਹੈ ਕਿੱਦਣ ਦੀ।
ਨਹੀਂ ਬਾਬਾ, ਇਸ ਨੂੰ ਔਨ ਨਹੀਂ ਕੀਤਾ। ਓਏ ਮੰਮਾ, ਖੁਦਰਾ ਮਾਰ ਤੇ ਖੁਦਰਾ ਮਾਰ ਦੇ।
ਏਸੀ ਨਹੀਂ ਚੱਲਦਾ ਫਤਿਹ ਨਾਲ। ਓਏ
ਦੇ ਦੇ ਦਿਖ ਰਹੀਆਂ ਨੇ।
ਲੈ ਪੁੱਤ, ਆਪਾਂ ਚੱਲੇ ਆ।
ਕੀ ਹੋਇਆ ਫਤਿਹ, ਖੁਸ਼ ਹੈ?
ਹਾਂਜੀ।
ਹੈਪੀ ਪੂਰੇ ਪਾਪਾ।
ਉਹ ਬਰੀਜ਼ਾ ਜਾ ਰਹੀ।
ਉਹ ਕੁਲਵਿੰਦਰ ਪਾਪਾ ਦੀ ਤਾਂ ਨਹੀਂ ਜਾ ਰਹੀ ਕਿਤੇ?
ਨਹੀਂ, ਰੇਂਜ ਰੋਵਰ ਲੱਗ ਰਹੀ ਪਾਪਾ ਹੈ ਨਾ ਪਿੱਛੋਂ।
ਨਹੀਂ। ਅੱਛਾ, ਰੇਂਜ ਰੋਵਰ ਲੱਗਦੀ ਵਿੱਚੋਂ, ਗੱਲਾਂ ਦੇਖ ਲਓ ਇਹਦੀਆਂ।
ਬਹੁਤ ਸਪੀਡ ਹੈ ਜੀ।
ਅੱਛਾ,
ਦੇਖਿਆ ਜੀ ਮਰੂਤੀ।
ਆਪਣੀ ਗੱਡੀ ਲੱਗਦੀ ਹੈ, ਮਸਟੈਂਗ ਲੱਗਦੀ ਹੈ ਆਪਣੇ ਵਾਲੀ ਤਾਂ।
ਹੋਰ
ਆਵਾਜ਼ ਤੇ ਮਸਟੈਂਗ ਵਾਲੀ ਹੈ ਇਹਦੀ।
ਹਾਂ।
ਕਿਉਂ?
ਬਹੁਤ ਸ਼ੌਂਕ ਹੈ ਮੇਰੇ ਪੁੱਤ ਨੂੰ ਗੱਡੀਆਂ ਦਾ, ਬਹੁਤ ਸ਼ੌਂਕ ਹੈ। ਦੇਖ ਲਓ, ਦੇਖ ਲਓ, ਤੁਹਾਨੂੰ ਤਾਂ ਪਸੀਨੇ।
ਪਾਪਾ, ਬੰਦ ਚਲਾਓ, ਬੰਦ ਚਲਾਓ ਕਰੋ, ਫਿਰ ਪੜਾਕੇ ਮਾਰਦੀ ਜਾਊਗੀ ਗੱਡੀ।
ਨਾ ਨਾ ਪੁੱਤ, ਜੇ ਕਿਤੇ
ਅੱਛਾ,
ਹਾਂ, ਅਬ ਨਾ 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 ਨਾ, ਉਹ ਪਾਪੀ,
ਰਾਹ 'ਚ ਰੁਕ ਗਈ ਫਿਰ ਕੀ ਕਰਾਂਗੇ?
ਉਹ ਥੱਲੇ ਲਾਈਟ ਜਾਗੀ ਓਏ।
ਇਹ ਹੈ ਹੀ ਇਦਾਂ ਦੀ ਹੈ।
ਇਹ ਆਟੋਮੈਟਿਕ ਗੱਡੀ ਹੈ।
ਇਹ ਆਟੋਮੈਟਿਕ ਗੱਡੀ ਹੈ।
ਹਾਂ,
ਫੁੱਲ ਮਜ਼ੇ ਲੈ ਰਹੇ ਆ, ਆਟੋਮੈਟਿਕ ਗੱਡੀ ਹੈ।
ਅੱਛਾ,
ਫਿਰ ਤੋਂ ਸੋਈ, ਫਿਰ ਤੋਂ ਦੀਦੀ ਹੁਣ ਫਿਰ ਤੋਂ ਕੁਛ ਬਣਾਉਣ ਲੱਗ ਗਈ। ਉਸ ਤੋਂ ਹੁਣ ਫਿਰ ਦੀਦੀ ਹੁਣ ਕੁਛ ਨਹੀਂ ਕਰਦੀ, ਹੁਣ ਦੀਦੀ ਦੇ ਕਾਲਜ ਸਟਾਰਟ
ਫਤਿਹ ਨੂੰ ਦੀਦੀ ਦੀ ਯਾਦ ਆ ਰਹੀ ਹੈ। ਫਤਿਹ, ਕਿੱਥੇ ਲੈ ਕੇ ਚੱਲੇ ਆ ਤੈਨੂੰ ਅਸੀਂ? ਅਸੀਂ KFC ਨੀ ਲੈ ਕੇ ਚੱਲੇ, ਅਸੀਂ ਤੈਨੂੰ ਹੋਰ ਹੀ ਕਿਤੇ ਲੈ ਕੇ ਚੱਲੇ ਆ।
ਹੈ।
ਹੋਰ ਕਿਤੇ ਲੈ ਕੇ ਚੱਲੇ ਆ।
KFC ਤਾਂ ਆਇਆ ਹੀ ਨਹੀਂ।
ਉਹਦੇ ਤੋਂ ਮਿੱਠੇ ਚੌਲ ਖਵਾ ਕੇ ਲਿਆਵਾਂਗੇ।
ਓ ਯਾਰ, ਇੰਨੀ ਦੂਰ ਨੇ ਮਿੱਠੇ ਚੌਲ।
ਆਏ, ਆਈ ਤਾਂ ਤੈਨੂੰ ਹੋਰ ਹੀ ਕਿਤੇ ਲੈ ਕੇ ਚੱਲੇ ਆ।
ਔਰ ਉੱਥੇ ਬਹੁਤ ਮਿੱਠੇ ਚੌਲ ਮਿਲਦੇ ਨੇ ਉੱਥੇ।
KFC ਨਹੀਂ ਤਾਂ ਹੁਣ ਨੂੰ ਆ ਜਾਂਦਾ, KFC ਤਾਂ ਲੱਗ ਗਈ ਸੀ। ਇਹ ਤਾਂ ਪਿੰਡ ਵਾਲਾ ਰਸਤਾ ਏ।
ਤੈਨੂੰ ਮਿੱਠੇ ਚੌਲ ਖਵਾ ਕੇ ਤੈਨੂੰ ਵਾਪਸ ਲਿਆਵਾਂਗੇ।
ਲਓ ਜੀ, ਅਸੀਂ ਪਹੁੰਚ ਗਏ ਹਾਂ ਫਤਿਹ ਦੇ KFC।
ਯੈਸ ਜੀ, ਮੈਂ ਬੋਲਦਾ ਨਾ। ਨਹੀਂ, ਮੈਂ ਬੋਲਦਾ।
KFC ਪਹਿਲੀ ਵਾਰ ਆਏ ਫਤਿਹ ਤੁਸੀਂ?
ਮੈਂ ਨਹੀਂ ਕਦੀ ਆ ਖਾਦਾ। ਮੈਂ ਤਾਂ ਪਰ ਖਾ ਤਾਂ ਰੱਖਿਆ, ਪਰ ਮੈਂ ਇੱਕ ਵਾਰੀ ਖਾਦਾ ਨਹੀਂ ਹੈ।
ਅੱਛਾ, ਹਾਂ।
ਤੁਹਾਨੂੰ ਸਾਰੇ ਸ਼ੋਰੂਮ ਨੇ ਯਾਰ ਉਰੇ ਤਾਂ।
ਗਾਇਸ, ਹੁਣ ਅਸੀਂ ਪਹੁੰਚ ਗਏ KFC। ਹੁਣ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ।
ਕੀ ਦਿਖਾਉਣਾ?
ਆਈ ਜੋ ਅੰਦਰ ਕੁਛ ਹੁੰਦਾ ਹੈ। ਇੱਕ ਵਾਰੀ ਮੈਂ ਪਾਪਾ ਨਾਲ ਆਇਆ ਸਰੇ।
ਲੋਕ ਲਾਉਣਾ ਪੈਣਾ, ਥੱਲੇ ਨੂੰ ਕਰਨਾ ਪੈਣਾ ਇਹਦਾ ਭਾਈ, ਥੱਲੇ ਲੋਕ ਕਰਨਾ ਪੈਂਦਾ। ਫਤਿਹ ਰੁਕ ਜਾਓ ਯਾਰ, ਬਾਹਲੀ ਕਾਹਲੀ ਹੋ ਰਹੀ ਤੁਹਾਨੂੰ।
ਮੈਂ ਪਹਿਲਾਂ ਰੀਲ ਬਣਾਉਣਾ, ਰੀਲ ਬਣਾਉਣਾ ਵੱਡਾ ਵੱਡਾ।
ਹੈਂ ਹੈਂ, ਰੀਲ ਬਣਾ ਦਿਓ। ਕਿਹਦੀ ਕਿਹਦੀ, ਮੇਰੀ ਤੇ ਪਾਪਾ ਦੀ? ਕਹਿੰਦਾ ਤੁਹਾਡੀ ਮੈਂ ਰੀਲ ਬਣਾਵਾਂ, ਆ ਜਾਓ।
ਦੀਦੀ ਕੈਨੇਡਾ।
ਕਿਹੜੀ? ਆ ਦੀਦੀ ਕੈਨੇਡਾ, ਟਿਮ ਹੋਟਨ ਦੇਖ ਕੇ ਕਹਿ ਰਿਹਾ ਦੀਦੀ ਕੈਨੇਡਾ।
ਉਹ ਕੈਨੇਡਾ ਦਾ ਝੰਡਾ ਵੀ ਲੱਗਿਆ ਹੋਇਆ ਨਾ ਉੱਥੇ ਦੇਖੋ ਸਾਹਮਣੇ।
ਹਾਂ, ਉਹ ਪੱਤਾ, ਝੰਡਾ ਨਹੀਂ ਹੈਗਾ, ਪੱਤਾ ਉਹ ਸੀ।
ਹਾਂ, ਪੱਤੇ ਦੇ ਉੱਪਰ ਲਿਖਿਆ ਟਿਮ ਹਾਰਟਨ
ਯਾਰ, ਇੱਧਰ ਆ ਯਾਰ।
ਹਾਂ, ਤਾਂ ਹੀ ਕਹਿ ਰਿਹਾ ਦੀਦੀ ਕੈਨੇਡਾ।
ਤੇ
ਕਿੱਧਰੋਂ ਜਾਣਾ ਫਤਿਹ ਰਸਤਾ? ਇਹਨੂੰ ਪਤਾ, ਇਹਨੂੰ ਆਪ ਹੀ ਆਰਡਰ ਕਰਨ ਦਿਓ।
ਯਾਰ,
ਠੀਕ ਹੈ ਫਤਿਹ, ਤੁਸੀਂ ਆਰਡਰ ਦਿਓਗੇ। ਫਤਿਹ ਸਭ ਤੋਂ ਅੱਗੇ।
ਗੱਡੀ 'ਚ ਮੈਂ ਆਪਣਾ ਕੱਢ ਲਿਆਵਾਂ।
ਪਾਪਾ ਨੂੰ ਆ ਲੈਣ ਦੋ, ਪਾਪਾ ਨੂੰ ਆ ਲੈਣ ਦੋ। ਉਹ ਦੇਖ ਪਾਪਾ ਆ ਰਹੇ, ਉਹ ਦੇ ਉਹ ਕੀ।
ਆਈ ਵੱਡਾ ਹੋ ਗਿਆ, ਆਈ ਰੂਆ ਹੀ ਪਤਾ ਸੀ।
ਹਾਂ, ਕਿਹੜਾ ਲੈਣਾ, ਕਿਹੜਾ ਲੈਣਾ?
ਦੇਖੋ,
ਅੱਛਾ, ਆਹ ਲੈਣਾ ਭਾਈ ਪੌਪਕੌਰਨ ਵਾਲਾ। ਇਹ
ਪੌਪਕੌਰਨ ਵਾਲਾ
ਇਹ ਪੌਪ ਨਹੀਂ ਨਾ, ਹਾਲਾ ਹਾਲਾ
ਖਾਂਦੇ ਹੁੰਦੇ ਹੋ ਕਿ ਆਹ?
ਇਹ ਤਾਂ ਐਡ ਆਉਣਾ, ਪਿਕ ਦਾ ਮੀਲ ਬਕਟ ਲੈਣਾ,
ਬਕੇਟ। ਹਾਂ, ਕਿਹੜਾ ਲੈਣਾ ਦੱਸੋ?
ਪਿੱਗ ਨਹੀਂ ਲੈਣਾ ਮੈਂ।
ਹਾਂ, ਬਰਗਰ।
ਬੱਕਰਾ ਬੱਕਰਾ ਨਹੀਂ, ਅੱਛਾ ਬਰਗਰ।
ਇਹ ਬਰਗਰ ਹੈ, ਬਰਗਰ ਹੈ।
ਬੱਕਰਾ ਉੱਤੋਂ ਦੇਖਣਾ ਹੁੰਦਾ ਹੈ।
ਪਾਪਾ ਨੂੰ ਪੁੱਛਾਂ ਕਿਹੜਾ ਲੈਣਾ? ਕੁਲਵਿੰਦਰ ਪਾਪਾ ਨੂੰ ਕਿਹੜਾ ਖਾਂਦੇ ਤੁਸੀਂ?
ਪੁੱਛ ਲਓ, ਫੋਨ ਲਾਓ, ਫੋਨ ਫੋਨ ਲਾਓ, ਫੋਨ ਤਾਂ ਲਾਓ ਇੱਕ ਮਿੰਟ।
ਤੁਸੀਂ ਕਿਹੜਾ ਖਾਂਦੇ ਦੱਸੋ ਪਹਿਲਾਂ।
ਪੈਰੀ ਪੈਰੀ ਲੈਗ ਪੀਸ ਬਕਟ ਬਣਾਉਣਾ।
ਫੋਨ ਲਾਵਾਂ? ਹਾਂ, ਚਿਕਨ ਬਰਗਰ।
ਅੰਮਾ, ਚਿਕਨ ਬਰਗਰ ਲੈਣਾ।
ਚਿਕਨ ਤੋਂ ਬਿਨਾਂ ਨਹੀਂ ਕੁਛ ਹੈਗਾ।
ਚੱਲ ਤੇ ਬਿਨਾਂ ਕੁਛ
ਤੇ ਤੁਸੀਂ ਦੱਸੋ।
ਹੁਣ ਹੱਸ ਰਹੇ ਨੇ, ਹੱਸ ਰਹੇ ਨੇ।
ਹੈਂ, ਕੌਣ ਕੀ ਬੋਲ ਕੇ ਆਉਣਾ?
ਬੋਲ ਦੋ ਪੁੱਤ।
ਬੰਦ।
ਉਹ ਯਾਰ ਵੇਟ ਕਰੋ, ਉਹ ਵੇਟ ਕਰੋ, 10 ਮਿੰਟ ਵੇਟ ਕਰੋ।
ਕੋਈ ਗੱਲ ਨਹੀਂ, ਮੈਂ ਬਲੌਗ ਹਾਂ ਹਾਂ, ਥੋੜੇ ਜਿਹੇ ਜੰਮ ਕਾੜੇ ਚੱਲ ਲੈਣ ਕਰਨਾ ਆਪਾਂ ਨੇ।
ਉਹ ਕਦੀ ਅਸੀਂ ਨੇ ਕਦੀ KFC ਕਦੀ ਵੜੇ ਨਹੀਂ ਅੱਜ।
ਤੁਸੀਂ ਨਹੀਂ ਬੜੇ, ਤੁਸੀਂ ਨਹੀਂ ਬੜੇ।
ਬੱਚੇ ਦੇ ਚੱਕਰ ਨਾਲ ਥੋੜੀ ਵੜੇ ਆ।
ਹਾਂ, ਅਸੀਂ ਕਦੇ ਨਹੀਂ ਆਏ, ਤੁਸੀਂ ਲੈ ਕੇ ਆਏ ਹੋ।
ਆਏ ਤਾਂ ਬਸ ਨਾਰਮਲ ਢਾਬੇ ਤੋਂ ਖਾਣਾ ਖਾ ਲੈਂਦੇ ਹੁੰਦੇ ਆ।
ਮੈਂ ਸੋਚਿਆ ਚੱਲ ਦੋਨਾਂ ਨੂੰ ਦਿਖਾਈ ਦਿੰਨੇ ਆਪਾਂ।
ਆਏ ਕਹਿੰਦਾ ਤੁਹਾਨੂੰ ਦੋਨਾਂ ਨੂੰ ਦਿਖਾ ਦਿੰਨਾ ਵਾ।
ਅੱਛਾ, ਚਲੋ ਵਧੀਆ ਕੀਤਾ ਤੁਸੀਂ ਸਾਨੂੰ ਦਿਖਾਤਾ ਪੁੱਤ, ਸਾਨੂੰ ਪਤਾ ਨਹੀਂ ਸੀਗਾ ਵੀ ਕੀ ਹੁੰਦਾ ਉਰੇ ਕੀ ਨਹੀਂ ਹੁੰਦਾ।
ਐਡਾ ਐਡਾ ਵੱਡਾ ਦਿਲ ਆ ਮੇਰੇ। ਹਾਂ,
ਠੀਕ ਹੈ,
ਆਹ ਕੁਛ ਹੁੰਦਾ ਉਰੇ, ਆਹ ਕੁਛ।
ਆ ਕੁਛ ਨਾ
ਤੇਰੇ ਚੱਕਰਾਂ ਤਾਂ ਅਸੀਂ ਵੀ ਇਹੀ ਚੀਜ਼ ਦੇਖਣੀ ਸੀ।
ਹੈਂਡ ਵਾਸ਼ ਕਰੋ, ਮੈਂ ਗੰਦੇ ਹੱਥ ਨਾਲ ਨਹੀਂ ਗੰਦਾ ਹੁੰਦਾ।
ਹੈਂਡ ਵਾਸ਼ ਕਰੋ।
ਮੈਂ ਘਰੋਂ ਕਰਕੇ ਆਇਆ ਪੁੱਤ।
ਕਰੋ ਨਹੀਂ, ਇੱਥੋਂ ਕਰੋ, ਇੱਥੇ ਜ਼ਿਆਦਾ ਸੋਹਣਾ।
ਫੋਨ ਛੱਡ ਕੇ ਭੱਜ ਗਿਆ, ਕਹਿੰਦਾ ਆਰਡਰ ਆ ਗਿਆ। ਖੁਸ਼ ਹੈ?
ਚਲ ਠੀਕ ਹੈ।
ਸਾਨੂੰ ਵੀ ਖਾ ਕੇ ਪਤਾ ਲੱਗ ਜੂ ਵੀ ਸਾਡਾ ਫਤਿਹ ਕਿਹੋ ਜਿਹੀ ਚੀਜ਼ ਖਾਂਦਾ ਹੈ।
ਉਹਨੇ ਆਪਣੀ ਚੀਜ਼ ਚੱਕ ਲਈ।
ਲਓ ਜੀ, ਖਾ ਪੀ ਕੇ ਫਤਿਹ ਤੇ ਹੁਣ ਕਹਿੰਦਾ ਮੈਂ ਜਾਣਾ ਟਿਮ ਹੋਟਨ।
ਹੈਲੋ। ਬਹੁਤ ਯਾਰ ਇਹ ਰੋਬਿਨ ਬਣਾਉਣਾ।
ਕਿੱਧਰ ਹੁਣ ਕਿੱਧਰ ਆਏ? ਆ ਕੀ ਹੋ ਰਿਹਾ ਫਤਿਹ? ਓ ਓ ਸਭ ਤੋਂ ਅੱਗੇ ਹੋਟ ਨਾ ਲਿਓ ਇਹਦੇ ਵਾਸਤੇ, ਪਿਛਲੀ ਵਾਰ ਪੀਤੀ ਨਹੀਂ ਇਹਨੇ, ਹੋਟ ਨਹੀਂ ਪੀਣੀ।
ਪੀਤੀ ਸੀ ਮੈਂ, ਸਾਰੀ ਪੀਤੀ ਹੈ।
ਉਹ ਕੋਲਡ ਪੀ ਤੂੰ ਯਾਰ।
ਮੈਂ ਕੋਲਡ ਨਹੀਂ, ਮੈਂ ਤਾਂ ਹੌਟ ਹੀ ਪੀਊਂਗਾ। ਮੇਰਾ ਤੰਗ ਹੋ ਰਿਹਾ, ਜਲਦੀ ਕਰੋ।
ਕੋਲਡ ਹੈ
ਮੇਰਾ ਤੰਗ ਹੋ ਰਿਹਾ, ਜਲਦੀ ਕਰੋ ਯਾਰ। ਮੇਰਾ
ਜੀ। ਕਾਫੀ ਅਸੀਂ ਕਰਤੀ ਆਰਡਰ, ਫਤਿਹ ਨੇ ਹੌਟ ਲਈ। ਜਦੋਂ ਆਉਂਦਾ ਹੌਟ ਹੀ ਪੀਂਦਾ। ਪਿਛਲੀ ਵਾਰੀ ਆਇਆ ਸੀ ਉਦੋਂ ਵੀ ਇਹਨੇ ਹੌਟ ਹੀ ਲਈ ਤੇ ਅਸੀਂ ਕੋਲਡ ਪੀਤੀ।
ਉਹ ਹੋਟਲ ਕੀ ਸੀ?
ਘੈਂਟ ਸੀ।
ਹਾਂ,
ਚੱਲ ਆਪਾਂ ਚੇਂਜ ਕਰ ਲਾਂਗੇ, ਚੇਂਜ ਕਰ ਲਾਂਗੇ।
ਕੀ ਮੋਟਰ ਨਹੀਂ ਗਏ ਬੋੜੀ ਬਣੇਗੀ।
ਅਸੀਂ ਕੋਲਡ ਪਾਉਣੇ ਫਿਰਦੇ ਆਂ, ਪੀਨੇ ਫਿਰਦੇ ਆਂ।
ਹਾਂ, ਅੱਜ ਮੈਂ ਕਹਿ ਰਹੀ ਹਾਂ ਕਿ ਇਹ ਬੱਚਾ ਹੈ ਤੇ ਆਪਾਂ ਇਹਨੂੰ ਕੋਲਡ ਦੇ ਦੇਣੇ ਆ, ਹਨਾ? ਉਹ ਕਹਿੰਦਾ ਮੈਂ ਪੀਣੀ ਹੌਟ ਕਾਫੀ ਹੈ, ਪੀਣੀ ਹੌਟ ਕਾਫੀ ਹੈ।
ਹੂੰ।
ਫਿਰ ਮੈਨੂੰ ਕੋਲਡ ਹੋ ਜਾਣਾ ਸੀ ਜ਼ੁਕਾਮ।
ਸਾਬੀ ਨੂੰ ਕਹਿ ਦੇ, ਸਾਬੀ ਨੂੰ ਵਰਜੋ ਵਰਜੋ।
ਹਾਬੀ ਤੂੰ ਆ ਪਰਜੋ ਸੀ ਇਹ ਬਰਜੂ ਇਹ ਕਹਿ ਰਹੇ ਨੇ ਤੁਸੀਂ ਪੀਓ ਕੋਲਡ ਕਾਫੀ। ਮੈਂ ਕੋਲਡ ਕਾਫੀ ਪੀਤੀ, ਮੈਨੂੰ ਖੁਦ ਹੀ ਜ਼ੁਕਾਮ ਹੋ ਜਾਣਾ।
ਅੱਛਾ, ਜ਼ੁਕਾਮ ਹੋ ਜਾਣਾ ਹੈ।
ਜੇ ਗਰਮ ਪੀਤੇ ਫੇਰ ਨਹੀਂ ਕੁਛ ਹੋਣਾ।
ਕਦੇ ਰਾਤ ਨੂੰ ਭਾਜੜਾ ਨਾ ਪਾਈ ਜਾਇਓ।
ਦੰਦ ਆ ਗਿਆ ਤੇ।
ਰਾਤ ਨੂੰ ਬਹੁਤ ਵਾਸ਼ਰੂਮ ਆਉਂਦਾ।
ਅੱਛਾ, ਉਹ ਕਹਿੰਦੇ ਰਾਤ ਨੂੰ ਸੌਣਾ ਨਹੀਂ ਹੈਗਾ ਜੇ ਇਹਨੂੰ ਜ਼ਿਆਦਾ ਸਟਰੋਂਗ ਦੇਤੀ ਕਾਫੀ। ਮੇਰੇ ਪੁੱਤ ਦਾ ਮੂੰਹ, ਮੇਰੇ ਪੁੱਤ ਦਾ ਮੂੰਹ
ਦਿਲ ਕਰਦਾ ਪੂਰਾ ਸ਼ੋਰੂਮ ਚੱਕ ਕੇ ਇੱਥੇ ਆਪਣੇ ਘਰ ਚੱਕ ਲਵਾਂ
ਲੋਕ ਸੁਣ ਲਓ।
ਸਾਰੇ ਸ਼ੋਰੂਮ ਘਰੇ ਚੱਕ ਕੇ ਲੈ ਜਾਈਏ।
ਸਾਰੇ। ਮੈਂ ਨਾ ਕੈਨੇਡਾ ਜਾ
ਮੈਂ ਕਹਿੰਦਾ ਟਿਮ ਹੋਟਲ ਹੀ ਬਹੁਤ ਆਪਾਂ ਨੂੰ, ਇਹੀ ਨਹੀਂ ਮੁੱਕਦਾ।
ਉਹੀ ਲੈ ਜਾ। ਥੋੜੀ ਗਰਮੀ ਜਿਹੀ ਲੱਗਣ ਡਈ ਹੈ ਨਾ।
ਹੂੰ।
ਅਮਾ ਟ੍ਰੇਨ ਚ ਘੁੰਮੂਗਾ ਮੈਂ।
ਉਹ ਬੱਸ ਟ੍ਰੇਨ 'ਚ ਘੁੰਮੂਗਾ ਨਿਆਣਾ ਇਹ।
ਹਾਂ, ਨਿਆਣਾ ਵੀ ਕਰੰਟ ਲੱਗ ਗਿਆ।
ਲਓ ਜੀ, ਸਾਡਾ ਅਲਾਰਮ ਵੱਜ ਗਿਆ। ਹੁਣ ਫਤਿਹ ਲੈਣ ਚੱਲਿਆ ਕੌਫੀ। ਜੋ ਲਿਆਓ ਪਾਪਾ ਨਾਲ ਫੜ ਕੇ। ਭਾਜੋ ਭਾਜੋ ਭਾਜੋ। ਭੱਜਿਆ ਗਿਆ। ਹਾਂ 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 ਹਾਂ, ਪਿੱਛੇ ਮੁੰਡੀ ਮੋੜੋਗੇ ਤਾਂ ਕੌਫੀ ਆ ਗਈ।
ਮੁੰਡੀ ਮਾਰੋ ਪਿੱਛੇ, ਮੁੰਡੀ ਮਾਰੋ। ਆ ਗਈ ਏ ਕਾਫੀ।
ਉਹਦੇ ਕਿੱਥੇ ਲੱਗਿਆ ਸਾਰਾ ਕੁਝ।
ਇਹ ਮੇਰੀ ਕਾਫੀ ਹੈ।
ਫਤਿਹ ਖੁਸ਼। ਫਤਿਹ ਦੀ ਆਈ ਹੈ ਹੌਟ ਕਾਫੀ, ਸਾਡੀ ਆਈ ਹੈ ਕੋਲਡ।
ਤੁਹਾਡੀ ਠੰਡੀ ਹੈ?
ਬਾਹਲੀ ਗਰਮ ਗਰਮ ਨਾ ਹੋਵੇ, ਧਿਆਨ ਰੱਖਿਓ।
ਤੇ ਗਰਮ ਹੈ, ਬਹੁਤ ਗਰਮ ਹੈ ਪੁੱਤ, ਹੌਲੀ।
ਨਹੀਂ ਹੈਗੀ, ਹੱਥ ਲਾ ਕੇ ਦੇਖ ਲਓ, ਖੁੱਸ ਗਿਆ ਤੁਹਾਡੇ।
ਅਰੇ ਨਹੀਂ, ਜਦੋਂ ਪੀਏਗਾ ਉਦੋਂ ਗਰਮ ਲੱਗਣੀ ਹੈ ਨਾ, ਉਦੋਂ ਗਰਮ ਲੱਗਣੀ।
ਸਟਾਪ ਤਾਂ ਨਹੀਂ ਆਵਾ।
ਸਟ੍ਰੋ ਆ ਵੇਖਾਂ, ਸਟ੍ਰੋ ਨਾਲ ਨਹੀਂ ਪੀਤੀ ਜਾਣੀ ਇਹ, ਐਵੇਂ ਪੀਤੀ ਜਾਣੀ।
ਇਹ ਆਈ ਆ ਇਹ ਮੈਨੂੰ ਹੁਣ ਕਹੇ ਤਾਂ ਦੇਖਿਆ।
ਹਾਂ, ਹੌਲੀ ਹੌਲੀ ਪੀਓ, ਹੌਲੀ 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 ਹੌਲੀ।
ਅੱਛਾ,
ਇਹ ਹੈਗੇ ਨੇ ਐਗ ਕੇਕ, ਇਹ ਦੇ ਕੇ ਗਏ ਨੇ ਸਾਨੂੰ ਕਿ ਤੁਸੀਂ ਟਰਾਈ ਕਰੋ, ਜੇ ਵਧੀਆ ਲੱਗਦੇ ਫਿਰ ਆਪਾਂ ਲੈ ਸਕਦੇ ਹਾਂ, ਹਨਾ?
ਤਾਂ ਹੀ ਤਾਂ ਉੱਥੇ ਤਾਂ ਹੀ ਤਾਂ ਮੈਂ ਵੀ ਮੈਨੂੰ ਲੱਗਿਆ ਹੋਰ ਕਿਸੇ ਦੇ ਨੇ ਆਹ।
ਆਪਣੇ ਨੇ।
ਮੰਮਾ, ਤੁਹਾਡੀ ਵੀਡੀਓ ਬਣਾਵਾ?
ਹਾਂ, ਕਾਫੀ ਸਾਡੀ ਬਹੁਤ ਘੈਂਟ ਆ। ਤੁਸੀਂ ਕਿਹੜੀ ਮੰਗਵਾਈ, ਐਡ ਫਲੇਵਰ?
ਕਾਫੀ ਸੇਮ ਆ ਉਹੀ ਫਰੋਜ਼ਨ ਫ੍ਰੈਂਚ ਵਨੀਲਾ।
ਤੇ ਮੇਰੀ ਸੇਮ ਆ।
ਤੁਹਾਡੀ ਵੀ ਸੇਮ ਹੈ। ਹਾਂ, ਮਿੱਠਾ ਥੋੜਾ ਟਾਈਟ ਹੁੰਦਾ ਇਹ 'ਚ ਜ਼ਿਆਦਾ ਹੁੰਦਾ ਹੈ।
ਮੈਂ ਹਾਂ, ਵਧੀਆ ਹੁੰਦਾ।
ਜਾਲੀ ਹੁੰਦੀ ਨੇ ਜਿਹੜੀਆਂ, ਉਹ ਸਮੈਲ ਹੋਈ ਜੀ ਇਹਦੀ।
ਅੱਛਾ, ਖੁਸ਼ ਤੁਸੀਂ, ਖੁਸ਼ ਨਾ ਕਿ ਅੱਜ ਤੁਹਾਨੂੰ ਲੈਂਦਾ? ਹਾਂ, ਜੈਲੀ ਦੀ ਖੁਸ਼ਬੂ ਆ ਰਹੀ ਹੈ। ਟੇਸਟੀ ਹੈ। ਤੇ ਕਾਫੀ ਤੁਹਾਡੀ ਹੌਟ ਆ ਪਈ ਹੈ। ਖੁਸ਼? ਸਟਾਫ ਬਹੁਤ ਵਧੀਆ ਹੈ ਨਾ ਇਹਨਾਂ ਦਾ। ਨਹੀਂ, ਪਹਿਲਾਂ ਤੂੰ ਗਰਮ ਕਿਉਂ ਮੰਗਵਾਈ ਸੀ? ਹੁਣ ਤੂੰ ਕਹਿ ਰਿਹਾ ਕਿ ਇਹ ਕੌੜੀ ਹੈ ਤੇ ਫਲਾਣਾ ਹੈ। ਹੈਂ?
ਨਹੀਂ, ਆ ਤਾਂ ਪਾ, ਇਹਦੇ ਨਾਲ ਮਿੱਠਾ ਹੋ ਜੂ।
ਅੱਛਾ, ਹਾਂ, ਇਹਦਾ ਮਿੱਠਾ ਹੋ ਜੂ, ਪਾਓ।
ਆ ਤਾਂ ਖੋਲ ਦੋ, ਮੇਰੇ ਉੱਤੇ ਨਾ ਗਿਰ ਜੇ।
ਆਏ, ਮੇਰੇ ਉੱਤੇ ਨਾ ਗਿਰ ਜੇ, ਖੋਲ ਦੋ ਤੁਸੀਂ।
ਮੈਂ ਸਾਰੇ ਪਾ ਦੂੰਗਾ।
ਹਾਂ, ਸਾਰੇ ਪਾ ਲਓ ਚੀਨੀ।
ਫੜਾ ਫੜਾ।
ਵਾਓ ਯਾਰ, ਇਹ ਤਾਂ ਕਿੰਨੀ ਘੈਂਟ ਹੈ ਯਾਰ।
ਦੇਖਿਆ ਪਿਆ।
ਓਏ, ਹਾਰਟ ਬਣਿਆ ਉੱਤੇ, ਹਾਰਟ।
ਇਹ ਮਿੱਠਾ ਨਹੀਂ ਪਾਇਆ, ਇਹ ਬਰਾਊਨ ਸ਼ੂਗਰ ਹੈ ਇਹਦੇ ਵਿੱਚ।
ਉਹ ਸਾਰੇ ਪਾ ਲਓ। ਹਾਂ, ਦੋਨੇ ਪਾ ਦਿਓ, ਦੋਨੇ ਪਾ ਦਿਓ, ਮਿੱਠਾ ਹੋ ਜਾਊਗਾ।
ਇਹ ਬਰਾਊਨ ਸ਼ੂਗਰ ਵੀ ਪਾ
ਬੜੀ ਪਾ ਦੋ ਬਰਾਊਨ ਸ਼ੂਗਰ। ਜੋ ਹੋਵੇ ਜੋ ਹੋਵੇ, ਪਾ ਤੁਸੀਂ ਯਾਰ। ਮਰੋੜਤਾ।
ਮਰੋੜਤਾ। ਉਹਦੇ ਨਾਲ ਘੋਲੋ। ਹਾਂ, ਅਲੱਗ ਕਰੋ।
ਮੈਂ ਘੋਲੂਗਾ ਨਾ, ਮੇਰੀ ਕਾਫੀ ਹੈ ਨਾ।
ਮੇਰੀ ਕਾਫੀ ਤੁਸੀਂ ਨਾ ਛੱਡੋ। ਤੁਸੀਂ ਪੀ ਵੀ ਲਈ? ਹੌਲੀ ਹੌਲੀ ਪੀਓ ਆਰਾਮ ਨਾਲ।
ਆਪਾਂ ਹੈਗੇ ਆ ਜੇ ਮਿੰਟ ਮਾਰਦੇ ਆ ਚੀਜ਼ਾਂ ਨੂੰ।
ਹਾਂ, ਪਹਿਲਾਂ ਆਪਾਂ ਨੇ ਜਲਦੀ ਜਲਦੀ KFC ਖਾਧਾ।
ਆ ਵੀ ਚੀਜ਼ ਆਏ ਨੇ ਮਾਰਕੀਟ ਤੇ ਰੰਗ ਬਰੰਗੇ ਸ਼ੇਕ ਨਹੀਂ ਹੈਗੇ।
ਪਹਿਲਾਂ ਆਪਾਂ ਨੇ ਜਲਦੀ ਜਲਦੀ ਉਹ ਪਲਟਾਇਆ KFC, ਹਨਾ?
ਹਾਂ।
ਹੁਣ ਅਸੀਂ ਆ ਟਿਮ ਹੋਟਲ।
ਨਿਪਟਾਇਆ।
ਦੀਦੀ ਵਿਚਾਰੀ ਟਿਮ ਹੋਟਲ ਨੂੰ ਯਾਦ ਕਰ ਰਹੀ ਹੈ।
ਦਮਨ ਦੀਦੀ।
ਹਾਂ, ਇਹ ਦਿਨ ਨਹੀਂ ਮੈਂ ਹੋ ਗਿਆ ਮੈਂ ਮਿਕਸ।
ਚਲੋ ਪੀਓ ਹੁਣ।
ਮਿੱਠੀ ਹੈ।
ਢੱਕਣ ਲਾ ਦਿਓ ਇਹਦਾ।
ਪਟ ਕੇ ਲਾਇਆ, ਕੀ ਪਤਾ ਪੀਂਦੇ ਪੀਂਦੀ ਮੇਰੇ ਉੱਤੇ ਗਿਰ ਜਾਏ।
ਘੁੱਟ ਕੇ ਲਾਇਓ ਯਾਰ।
ਮੈਂ ਤਾਂ ਬਰਮਾ ਕੇ ਲਾਵਾਂ।
ਨਹੀਂ ਨਹੀਂ,
ਪਾਪਾ ਵੀ ਇਹੀ ਕੰਮ ਕਰਨਾ ਉੱਥੇ ਜਾ ਕੇ।
ਅਵਤਾਰ ਕਹਿੰਦੇ ਜਦੋਂ ਮੈਂ ਕੈਨੇਡਾ ਗਿਆ ਮੈਂ ਵੀ ਇਹੀ ਕੰਮ ਕਰਨਾ।
ਨਹੀਂ, ਮੈਂ ਜਦੋਂ ਕੈਨੇਡਾ ਗਿਆ ਨਾ, ਜੰਮਾ ਜੇ ਮੈਂ ਇੱਥੇ KFC ਤੇ ਲੱਗ ਗਿਆ ਨਾ, ਮੇਰਾ ਭਰਾ ਕਰੂੰਗਾ ਮਾਰ ਤੇ ਮਾਰਾ KFC ਵਿੱਚ ਗਿਆ, ਤਾਈ ਤੇ ਤਰ ਗਿਆ।
ਹਾਂ ਹਾਂ,
ਅਰੇ ਵੈਸੇ ਬੁਰਾ ਪੂਰਾ ਤਿਆਰ ਕਰਾਂਗਾ।
ਪੂਰਾ ਖੁਸ਼ ਹੈ ਅੱਜ ਮੇਰਾ ਪੁੱਤ।
ਤੈਨੂੰ ਤਾਂ ਫ੍ਰੀ ਮਿਲੂਗਾ, ਤੈਨੂੰ ਫ੍ਰੀ ਦੂੰਗਾ।
ਅੱਛਾ, ਸਾਨੂੰ ਫ੍ਰੀ ਦੇਂਗਾ? ਠੀਕ ਹੈ। ਹੌਲੀ ਹੌਟ ਕਾਫੀ ਇਹ ਨਜ਼ਾਰਾ।
ਪੀ ਕੇ ਨਾ।
ਹਾਂ, ਬਹੁਤ ਸਪੀਡ ਆ।
ਉਹ ਸਬਵੇ ਵੀ ਹੈਗਾ ਬਾਈ,
ਉਹ ਸਬਵੇ ਵੀ ਹੈਗਾ ਫਤਿਹ, ਜਾਣਾ ਖਾਣਾ ਉਹ ਸੀ।
ਕਿੱਥੇ ਆ ਸਭ? ਇੱਧਰ।
ਸਬਵੇ ਤਾਂ ਲੈ ਚੱਲਦੇ ਮੀਲੋ ਦਾ ਵਾਸਤੇ। ਲੈ ਪੁੱਤ, ਲੈ ਫੜ।
ਕੋਈ ਛੱਡਿਓ ਨਾ ਅੱਜ।
ਇੱਥੇ ਕਿਹੜੀ ਗੱਲ ਹੈ ਸਭ?
ਹਾਂ, ਆਊਟਲੈਟ
ਆਦੀਦਾਸ, ਐਡੀਡਾਸ ਦਾ ਸ਼ੋਰੂਮ ਹੈ
ਆਦੀਦਾਸ, ਆਦੀਦਾਸ ਫਿਰ ਐਡੀਡਾਸ, ਆਦੀਦਾਸ।
ਆਦੀਦਾਸ।
ਮੈਂ ਹਰ ਗਈ ਬਾਈਕ ਤੇ ਬੈਠਦਾ ਹੀ ਹੈਗਾ।
ਹੈਂ?
ਮੈਂ ਬਾਅਦ ਸੁਣਨੀ ਸੀ ਬਾਈਕ ਦੀ।
ਸ਼ੂਜ਼ ਲੈਣੇ, ਇੱਥੋਂ ਆਵਾਂਗੇ। ਵੈਰਾਈਟੀ ਬਹੁਤ ਜ਼ਿਆਦਾ।
ਕਿੱਧਰ? ਆ ਜਾਓ, ਅੱਜ ਇੱਥੇ ਹੀ ਰਹਿਣਾ, ਘਰੇ ਦੀਦੀ ਉਡੀਕਦੀ ਹੋਣੀ। ਓ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮਜ਼ਾ ਆ ਰਿਹਾ? ਮਜ਼ਾ ਆ ਰਿਹਾ? ਹੋਈ ਨਹੀਂ ਬੇਟਾ, ਸੱਟ ਲੱਗ ਜੂਗੀ।
ਨਹੀਂ।
ਹਾਂ, ਉਧਰੋਂ ਦੀ ਆਓ।
ਚਲੋ।
ਹੁਣ ਆਇਆ ਸਬਵੇ। ਫਤਿਹ ਕਹਿੰਦਾ ਹੁਣ ਸਬਵੇ ਜਾਣਾ, ਦੀਦੀ ਲਈ ਲੈਣਾ, ਦਮੂ ਲਈ ਬਰਗਰ ਲੈਣਾ। ਦਮਨ ਦਾ ਬਰਗਰ ਰੈਡੀ ਹੋ ਰਿਹਾ, ਦਮਨ ਦਾ ਸਬਵੇ ਰੈਡੀ ਹੋ ਰਿਹਾ। ਫਤਿਹ ਤੇ ਅਵਤਾਰ ਲੈਣ ਗਏ। ਤੇ ਲਓ ਜੀ, ਹੁਣ ਅਸੀਂ ਸਬਵੇ ਤੋਂ ਬਾਹਰ ਆ ਗਏ ਆ ਤੇ ਹੁਣ ਚੱਲੇ ਆ ਘਰ। ਫਤਿਹ ਨੇ ਲੈ ਲਈ ਕੇਨ। ਪੀਤੀ ਨਹੀਂ ਗਈ ਹੌਟ ਕਾਫੀ।
ਨਹੀਂ ਹੁੰਦੀ ਕੇਨ।
ਕੇਨ ਕਿਹਾ ਮੈਂ।
ਕੇਨ ਹੁੰਦੀ ਨਹੀਂ।
ਕੀ ਹੁੰਦਾ ਫਿਰ? ਕੈਨ। ਚਲੋ ਜੀ, ਕੈਨ। ਹੈਂ?
ਮੰਮਾ, ਮੰਮਾ।
ਬਾਟਾ ਤਾਂ ਉਹਦੇ ਨਾਲ ਸਬਵੇ ਕੀ ਹੋ ਗਿਆ?
ਮੰਮਾ, ਪਿੱਛੇ, ਪਿੱਛੇ। ਉਹ ਪਈ ਘੰਟਾ।
ਉਹ ਕਹੀ।
ਫਤਿਹ, ਆ ਕੀ ਹੋ ਰਿਹਾ?
ਆ ਕੀ ਹੋ ਰਿਹਾ ਫਤਿਹ?
ਪਾਣੀ ਚ ਫਿਰ ਰਿਹਾ।
ਹੈਂ?
ਪੈ ਰਹੀ ਹੈ।
ਪਾਣੀ 'ਚ ਫਿਰ ਰਹੇ ਆ। ਹਾਏ, ਘਰੇ ਲਵਾ ਲਈਏ ਐਵੇਂ ਦੀਆਂ ਲਾਈਟਾਂ ਫਤਿਹ। ਤੇ ਦਮਨ ਲਈ ਅਸੀਂ ਪੈਕ ਕਰਵਾ ਲਿਆ ਤੇ ਹੁਣ ਚੱਲੇ ਆਂ ਅਸੀਂ ਵਾਪਸ ਘਰ। ਸਾਡਾ ਫਤਿਹ ਖੁਸ਼ ਹੋ ਗਿਆ, ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਹਨਾ ਫਤਿਹ?
ਫਾਈਵ ਵਾਰੀ ਦੱਸ ਰਹੇ ਤੁਸੀਂ ਦਮੂ ਵਾਸਤੇ ਸਬਵੇ, ਸਬਵੇ।
ਹਾਂ।
ਸਬਵੇ।
ਤੇ ਹੁਣ ਚੱਲੇ ਆਂ ਜੀ ਅਸੀਂ ਘਰ ਵਾਪਸ। ਸਾਰਾ ਕੁਝ ਲੈ ਲਿਆ ਆਪਾਂ ਨੇ, ਫਤਿਹ ਨੂੰ ਖੁਸ਼ ਕਰਤਾ, ਫਤਿਹ ਨੇ ਖਾ ਪੀ ਲਿਆ ਤੇ ਫਤਿਹ ਸਾਡਾ ਚਿੱਲ ਮਾਰ ਰਿਹਾ। ਲਓ ਜੀ, ਆਪਣੀ ਰਾਮ ਪਿਆਰੀ ਲੱਗੇ ਆਂ ਅਸੀਂ ਸਟਾਰਟ ਕਰਨ। ਮੈਨੂੰ ਤੇ ਐਂ ਕਿਤੇ ਗਰਮ ਨਾ ਹੋ ਗਈ ਹੋਵੇ, ਗਰਮੀ ਬਹੁਤ ਹੈ।
ਉਹ ਨਹੀਂ, ਨਹੀਂ।
ਤੁਸੀਂ ਅੱਗੇ ਬੈਠਣਾ? ਕੀ ਕਹਿ ਰਹੇ ਹੋ?
ਇਹ ਤਾਂ ਨਾਰਮਲ ਹੈ ਗੱਡੀ ਹੁਣ।
ਅੱਛਾ, ਆ ਖੋਲੋ ਗੱਡੀ, ਇਹ ਦੂਜੀ ਤਰ੍ਹਾਂ ਖੁੱਲਦੀ ਸੱਚ। ਮੈਨੂੰ ਛੱਡ ਫਤਿਹ। ਇੱਧਰ ਮੇਰੀ ਗੱਲ ਸੁਣਿਓ, ਮੈਨੂੰ ਹੁਣ ਯਾਦ ਆ ਗਿਆ, ਮੈਂ ਭੁੱਲ ਜਾਂਦੀ ਹੁੰਦੀ ਆ। ਭੈਣ ਦਾ ਕਮੈਂਟ ਆਇਆ, ਕਹਿੰਦੇ ਚੰਗੀ ਭਲੀ ਤੁਹਾਡੀ ਇੱਕ ਗੱਡੀ ਹੈਗੀ ਪਿੰਡ ਵਾਲੀ, ਉਹੀ ਫਾਲਤੂ ਪੈਸੇ ਨਾ ਲਾਓ। ਮਤਲਬ ਕਹਿੰਦੇ ਸੀ ਉਹ ਹੈਗੀ ਹੈ।
ਜਾਣਾ ਪੈਂਦਾ ਨਾ।
ਫਿਰ ਪਿੰਡੋਂ ਮੰਗਾਣੀ ਪੈਂਦੀ ਹੈ, ਹਾਂ।
ਮੰਗਾਉਣੀ ਪੈਂਦੀ ਹੈ।
ਤਾਂ ਕਰਕੇ ਕਹਿ ਰਹੇ ਆ। ਬਾਕੀ ਕੋਈ ਗੱਲ
ਕਈ ਵਾਰ ਉਹਨਾਂ ਦਾ ਸਾਡਾ ਪਲਾਨ ਹੁੰਦਾ, ਪਿੱਛੇ ਉਹਨਾਂ ਦਾ ਪਲਾਨ ਹੁੰਦਾ।
ਹਾਂ।
ਤਾਂ ਫਿਰ ਕੰਮ ਔਖਾ ਹੋ ਜਾਂਦਾ।
ਆ ਕਿਵੇਂ ਬਹਿ ਗਿਆ ਚੁੱਪ ਕਰਕੇ? ਹੁਣ ਨੀਂਦ ਆ ਰਹੀ ਖਾ ਪੀ ਕੇ। ਆ ਖੋਲੋ ਮੇਰੀ ਵਿੰਡੋ ਵੀ। ਚਲੋ ਜੀ, ਮੈਂ ਕਿਹਾ ਜਾਂਦੇ ਜਾਂਦੇ ਆਪਾਂ ਸਬਜ਼ੀ ਵੀ ਲੈ ਜਾਂਦੇ ਆ। ਆਲੂ ਤੇ ਪਿਆਜ਼ ਖਤਮ ਸੀ, ਅਵਤਾਰ ਗਏ ਨੇ ਲੈਣ। ਤੇ ਫਤਿਹ, ਖੋਲ ਲਈ ਬੋਤਲ ਤੁਸੀਂ? ਹਾਏ, ਡੋਗੀ ਆ ਗਿਆ, ਕਹਿੰਦਾ ਮੈਨੂੰ ਦੇ।